ਹੈ ਤੁਹਾਡੀ?
ਦੇਖੋ, ਅੱਜ ਅਸੀਂ BBMB ਦੇ ਚੇਅਰਮੈਨ ਸਾਹਿਬ ਨੂੰ ਗਿਆਪਨ ਦਿੱਤਾ, ਜਿਹੜਾ ਕਿ ਚੀਫ ਇੰਜੀਨੀਅਰ ਇਰੀਗੇਸ਼ਨ ਦੇ ਮਾਧਿਅਮ ਦੇ ਥਰੂ ਗਿਆ। ਸਾਡਾ ਮਕਸਦ ਸੀ, ਸਾਡੀਆਂ ਕੁਝ ਪ੍ਰੋਬਲਮਸ ਹੈ ਸਾਡੇ ਏਰੀਏ ਦੀਆਂ, ਹਿਮਾਚਲ ਪ੍ਰਦੇਸ਼ ਜ਼ਿਲ੍ਹਾ ਬਿਲਾਸਪੁਰ ਦੇ ਨੈਣਾ ਦੇਵੀ ਵਿਧਾਨ ਸਭਾ ਖੇਤਰ ਦੇ ਅਸੀਂ ਸਾਰੇ ਜਨਪ੍ਰਤੀਨਿਧੀ ਹੈ। ਮੇਨ ਦਿੱਕਤ ਹੈ ਕਿ ਜਿਹੜੀ ਨੰਗਲ ਤੇ ਨੈਣਾ ਦੇਵੀ ਸੜਕ ਹੈ, ਉਹ ਭਾਖੜੇ ਕੋਲ ਇਸ ਬਰਸਾਤ ਦੇ ਦਿਨਾਂ 'ਚ ਟੁੱਟ ਗਈ, ਕਸ਼ਤੀਗ੍ਰਸਤ ਹੋ ਗਈ, ਡੈਮੇਜ ਹੋ ਗਈ ਔਰ 3 ਮਹੀਨੇ ਗੁਜ਼ਰ ਗਏ, ਹਲੇ ਤੱਕ ਉਸ ਸੜਕ ਦੀ ਰਿਪੇਅਰ ਨਹੀਂ ਹੋਈ, ਜਿਹਦੇ ਕਰਕੇ ਆਮ ਜਨਤਾ ਨੂੰ ਵੀ ਦਿੱਕਤ ਆਉਂਦੀ ਹੈ ਔਰ ਸ਼ਰਧਾਲੂ ਵੀ ਜਿਹੜੇ ਮਾਤਾ ਨੈਣਾ ਦੇਵੀ ਜਾਣਾ ਚਾਹੁੰਦੇ, ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਸਾਡੀ ਪਹਿਲੀ ਮੰਗ ਇਹੀ ਸੀ ਕਿ ਜਲਦੀ ਤੇ ਜਲਦੀ ਉਸ ਸੜਕ ਦੀ ਰਿਪੇਅਰ ਕੀਤੀ ਜਾਵੇ, ਮੁਰੰਮਤ ਕੀਤੀ ਜਾਵੇ। ਔਰ ਦੂਜਾ ਇੱਕ ਨਹਿਲਾ ਪਿੰਡ ਹੈ ਸਾਡਾ, ਉੱਥੋਂ ਬਰਮਲੇ ਵਾਸਤੇ ਸੜਕ ਬਣਨੀ, ਉਸ ਸੜਕ ਦਾ ਕੰਮ ਸ਼ੁਰੂ ਨਹੀਂ ਹੋ ਰਿਹਾ। ਟਨਲ ਦੇ ਅੰਦਰ ਤੇ ਉਹ ਸੜਕ ਬਣਨੀ। 3 ਸਾਲ ਤੇ ਪਹਿਲੇ ਉਹਦਾ ਸ਼ਿਲਾਨਿਆਸ ਜਿਹੜਾ ਹੈ, ਭੂਮੀ ਪੂਜਨ ਜਿਹੜਾ ਹੈ, ਸਾਡੇ ਸਾਂਸਦ ਅਨੁਰਾਗ ਠਾਕੁਰ ਜੀ ਨੇ ਕੀਤਾ ਥਾ। ਅਸੀਂ ਬਾਰ-ਬਾਰ ਇਹਨਾਂ ਦੇ ਧਿਆਨ 'ਚ ਲਿਆਂਦਾ, ਪਰ ਉਹ ਕੰਮ ਸ਼ੁਰੂ ਨਹੀਂ ਹੋਇਆ ਥਾ। ਇਸ ਕਰਕੇ ਅਸੀਂ ਇਹ ਵੀ ਇਹਨਾਂ ਨੂੰ ਕਿਹਾ ਹੈ ਕਿ ਜਲਦੀ ਤੋਂ ਜਲਦੀ ਉਹ ਕੰਮ ਵੀ ਕਰੇ। ਇਹਨਾਂ ਨੇ ਆਸ਼ਵਾਸਨ ਦਿੱਤਾ ਕਿ 10-15 ਦਿਨ 'ਚ ਜਿਹੜੀ ਭਾਖੜੇ ਵਾਲੀ ਸੜਕ ਹੈ, ਉਹਦੀ ਰਿਪੇਅਰ ਦਾ ਕੰਮ ਸ਼ੁਰੂ ਹੋ ਜਾਏਗਾ ਔਰ ਨਹਿਲੇ ਵਾਲੀ ਸੜਕ ਦਾ ਕੰਮ ਅੱਜ ਸ਼ੁਰੂ ਕਰਤਾ ਔਰ ਕੁਝ ਦਿਨਾਂ 'ਚ ਉਹ ਵੀ ਪੂਰਾ ਹੋਏਗਾ।
ਗਿਆਪਨ ਦੇਣ ਆਏ ਸੀਗੇ, ਹਿਮਾਚਲ ਦੇ ਕੁਝ ਲੋਕ ਸੀ, ਤੁਹਾਡੇ ਨਾਲ MLA ਸਾਹਿਬ ਵੀ ਸੀਗੇ। ਕੀ ਡਿਮਾਂਡਸ ਹੈਗੀ, ਕੀ ਤੁਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ, ਦੇ ਦਿਓ ਜਾਣਕਾਰੀ।
ਅੱਜ ਸ਼੍ਰੀ ਰਣਧੀਰ ਸ਼ਰਮਾ ਜੀ, MLA Shri Naina Devi constituency ਤੋਂ, ਔਰ ਨਾਲ ਇੱਥੋਂ ਭਾਖੜੇ ਪਿੰਡ ਤੋਂ ਤੇ ਨਹਿਲੇ ਤੋਂ ਕੁਛ ਲੋਕ ਉਹਨਾਂ ਦੇ ਨਾਲ ਆਏ ਸੀਗੇ। ਇਹਨਾਂ ਦੀਆਂ ਅੱਜ ਦੋ ਮੰਗਾਂ ਸੀਗੀਆਂ, ਜਿਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਵਿਗਿਆਪਨ ਦਿੱਤਾ ਵੀ ਚੇਅਰਮੈਨ ਸਾਹਿਬ ਦੇ ਲਈ ਔਰ ਮੇਰੇ ਧਿਆਨ ਦੇ ਵਿੱਚ ਵੀ ਲਿਆਉਣ ਲਈ। ਇਹ ਦੋਨੋਂ ਜਿਹੜੀਆਂ ਮੰਗਾਂ, ਇੱਕ ਤਾਂ ਉਹਨਾਂ 'ਚ ਇੱਕ ਮੰਗ ਸੀਗੀ ਜਿਹੜੀ ਸਾਡੀ ਭਾਖੜਾ ਨੂੰ ਜਾਣ ਵਾਲੀ ਜਿਹੜੀ ਰੋਡ ਹੈ, ਉਹਦਾ ਜਿਹੜਾ ਬਰਸਾਤ ਦੇ ਵਿੱਚ ਡੈਮੇਜ ਹੋਈ ਸੀਗੀ, ਉਸ ਦੇ ਕੰਮ ਬਾਰੇ ਪੁੱਛਣ ਆਏ ਸੀਗੇ। ਉਹਨਾਂ ਨੂੰ ਮੈਂ ਇਹਨਾਂ ਨੂੰ ਸਥਿਤੀ ਦੱਸ ਦਿੱਤੀ ਹੈ ਕਿ ਇਹਦਾ ਜਿਹੜਾ ਟੈਂਡਰ ਜਿਹੜਾ ਉਹ ਖੁੱਲ੍ਹ ਚੁੱਕਾ ਹੈਗਾ ਔਰ 10-15 ਦਿਨਾਂ 'ਚ ਜਿਹੜੀਆਂ ਫਾਰਮੈਲਟੀਆਂ ਕਰਕੇ ਲਗਭਗ 15 ਕੁ ਦਿਨਾਂ ਤੱਕ ਇਹਦਾ ਜਿਹੜਾ ਕੰਮ ਅਸੀਂ ਸਾਈਟ 'ਤੇ ਜਿਹੜਾ ਸ਼ੁਰੂ ਕਰ ਦਿਆਂਗੇ। ਦੂਸਰੀ ਇਹਨਾਂ ਦਾ ਸੀਗਾ ਕਿ ਇੱਕ ਸਾਡਾ ਬਰਮਲਾ ਤੇ ਨਹਿਲੇ ਦਾ ਵਿੱਚ ਜਿਹੜਾ ਟਨਲ ਵਿੱਚ ਦੀ ਸੜਕ ਬਣਾਉਣ ਦਾ ਸੀਗਾ, ਉਹ ਵੀ ਕਾਫੀ ਲੌਂਗ ਪੈਂਡਿੰਗ ਸੀਗਾ। ਠੀਕ ਹੈ ਕਿ ਡਿਪਾਰਟਮੈਂਟਲ ਪ੍ਰੋਸੀਜਰ ਦੇ ਵਿੱਚ ਕਮੀਆਂ ਪੇਸ਼ੀਆਂ ਹੁੰਦੀਆਂ, ਉਹਨੂੰ ਕਰਦੇ ਕਲੀਅਰ ਕਰਦੇ ਕਰਦੇ ਉਹ ਮੈਂ ਇਹਨਾਂ ਨੂੰ ਦੱਸ ਚੁੱਕਾ ਹੈਗਾ ਕਿ 10 ਦਿਨ ਸਾਡਾ ਪਹਿਲਾਂ ਲਗਭਗ ਐਗਰੀਮੈਂਟ ਹੋ ਗਿਆ ਸੀਗਾ ਔਰ ਕੱਲ੍ਹ ਤੋਂ ਜਿਹੜਾ ਬੀਤਿਆ ਕੱਲ੍ਹ ਹੈ, ਉਦੋਂ ਤੋਂ ਜਿਹੜਾ ਕੰਮ ਉਹ ਸ਼ੁਰੂ ਹੋ ਚੁੱਕਾ ਸਾਈਟ।
ਓਕੇ।